ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫਿਰ ਹੋ ਗਏ ਕਿਸਾਨਾਂ ਨੂੰ ਸਿੱਧੇ। ਜਿਹੜੇ ਕਿਸਾਨ ਝੋਨਾ ਲਾਉਂਦੇ ਨੇ, ਝੋਨਾ ਲਾਉਣ ਤੋਂ ਪਹਿਲਾਂ ਮੋਟਰਾਂ ਵੀ ਚਲਾਉਂਦੇ ਨੇ ਤੇ ਨਾਲ ਕੱਸੀਆਂ ਦਾ ਪਾਣੀ ਵੀ ਵਰਤਦੇ ਨੇ। ਕਈ ਵਾਰ ਤਾਂ ਮੀਂਹ ਵੀ ਪੈਂਦਾ ਹੁੰਦਾ, ਫਿਰ ਵੀ ਮੋਟਰ ਚੱਲਦੀ ਹੁੰਦੀ ਆ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਆਹ ਕੰਮ ਨਹੀਂ ਚੱਲਣਾ। ਤਾਂ ਕਹਿੰਦੇ ਦੂਜੇ ਪਾਸੇ ਵਿਰੋਧੀਆਂ ਦੇ ਉੱਤੇ ਵੀ ਤੰਜ ਕੱਸੇ ਤੇ ਹੁਣ ਕਿਸਾਨਾਂ ਨੂੰ ਚੈਲੰਜ ਵੀ ਕਰ ਦਿੱਤਾ। ਆਖਰ ਕੀ ਕੁਝ ਕਹਿ ਰਹੇ ਨੇ ਕਿਸਾਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਤੇ ਕਿਉਂ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣੋ।
ਹੁਣ ਜਦੋਂ ਪਾਣੀ ਚਲੇ ਗਿਆ ਅੱਠ ਸੌ ਫੁੱਟ ਤੇ, ਛੇ ਸੌ ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ, ਫੇਰ ਫੇਰ ਪਾਈਪਾਂ ਪਾਉਣੀਆਂ ਪੈਂਦੀਆਂ, ਡੂੰਘੇ ਕਰਨੇ ਪੈਂਦੇ ਆ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ। ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, ਸੱਤ ਸੌ ਕਿਲੋਮੀਟਰ। ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ 'ਚ ਮਤਲਬ ਦਰਖਤ ਉੱਗ ਪਏ ਸੀ, ਭੁੱਲ ਗਏ ਸੀ ਉਹਨਾਂ ਸੂਇਆਂ ਨੂੰ, ਪੁਲੀ ਜਿਹੀ ਤੋਂ ਹੀ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ, ਨਹੀਂ ਤਾਂ ਵਿੱਚ ਹੀ ਰੁਲ ਰਲ ਗਏ ਸੀ, ਉਹਨਾਂ ਨੂੰ ਅਸੀਂ ਰਿਵਾਈਵ ਕੀਤਾ। ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ, ਤੇ ਪਹਿਲਾਂ ਜਦੋਂ ਜਿਸ ਦਿਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੀ ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ ਇੱਕੀ ਤੋਂ ਬਾਈ ਪਰਸੈਂਟ ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, ਇੱਕੀ ਤੋਂ ਬਾਈ ਪਰਸੈਂਟ। ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਅਸੀਂ ਬਾਹਠ ਤੋਂ ਚੌਂਹਠ ਪਰਸੈਂਟ ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ। ਤੇ ਜੇ ਆਪਾਂ ਕਰੀਏ ਇਕੱਲੇ ਭਾਖੜਾ ਡੈਮ ਦਾ ਪਾਣੀ ਵਰਤਣ 'ਚ, ਤਾਂ ਪਹਿਲਾਂ ਕਦੇ ਸੱਤਰ ਛਿਹੱਤਰ ਪਰਸੈਂਟ ਤੋਂ ਵਧਿਆ ਨਹੀਂ ਸੀਗਾ, ਸੱਤਰ ਤੋਂ ਛਿਹੱਤਰ ਪਰਸੈਂਟ 'ਚ ਹੀ ਰਹਿੰਦਾ ਸੀ। ਇਸ ਵਾਰ ਪਹਿਲੀ ਵਾਰ ਹੋਇਆ ਕਿ ਅਸੀਂ ਇੱਕੀ ਮਈ ਤੱਕ ਇਹ ਹਿਸਾਬ ਕਿਤਾਬ ਹੁੰਦਾ ਹੈ, ਇੱਕੀ ਮਈ ਤੋਂ ਇੱਕੀ ਮਈ ਤੱਕ ਹਿਸਾਬ ਹੁੰਦਾ ਪਾਣੀਆਂ ਦਾ। ਹਰਿਆਣੇ ਨੂੰ ਕਿੰਨਾ ਦੇਣਾ ਹੈ, ਇੱਕੀ ਮਈ ਤੋਂ ਅਗਲੇ ਇੱਕੀ ਮਈ ਤੱਕ ਦਾ ਕੋਟਾ ਨਿਰਧਾਰਤ ਹੈ, ਉਹਨਾਂ ਨੂੰ ਸਾਲ ਵਾਸਤੇ ਦੇ ਦੇਣਾ ਹੈ। ਏਦਾਂ ਹੀ ਰਾਜਸਥਾਨ ਦਾ, ਏਦਾਂ ਹੀ ਪੰਜਾਬ ਦਾ। ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਪੰਜਾਬ ਨੇ ਕਦੇ ਵੀ, ਮੈਂ ਪੱਚੀ ਸਾਲਾਂ ਦਾ ਅੰਕੜਾ ਕੱਢਿਆ ਹੋਇਆ, ਕਦੇ ਵੀ ਸੱਤਰ ਤੋਂ ਛਿਹੱਤਰ ਪਰਸੈਂਟ ਤੋਂ ਵੱਧ ਪਾਣੀ ਨਹੀਂ ਵਰਤਿਆ। ਹਰਿਆਣਾ ਕਦੇ ਵੀ ਸੌ ਪਰਸੈਂਟ ਤੋਂ ਘਟਿਆ ਨਹੀਂ, ਇੱਕ ਵਾਰੀ ਨੜਿੰਨਵੇਂ ਪਰਸੈਂਟ ਤੇ ਆਇਆ ਸੀ ਬਸ, ਇੱਕ ਸੌ ਚਾਰ, ਇੱਕ ਸੌ ਪੰਜ, ਇੱਕ ਸੌ ਦਸ, ਇੱਕ ਸੌ ਸਤਾਰਾਂ ਪਰਸੈਂਟ।
ਤਾਂ ਆਪਣਾ ਜਿਹੜਾ ਪਾਣੀ ਹੈ ਉਹ ਉਹਨਾਂ ਨੂੰ ਦੇ ਦਿੰਦੇ ਸੀ, ਆਪਸ ਚ ਰਲੇ ਮਿਲੇ ਸੀ। ਇਸ ਵਾਰ ਪੰਜਾਬ ਨੇ ਪਹਿਲੀ ਵਾਰ ਚੁਰਾਨਵੇਂ ਤੋਂ ਪਚਾਨਵੇਂ ਪਰਸੈਂਟ ਪਾਣੀ ਭਾਖੜਾ ਦਾ ਆਪਾਂ ਨੇ ਵਰਤਿਆ ਜੀ। ਹਜੇ ਵੀ ਆਪਾਂ ਪੰਜ ਛੇ ਪਰਸੈਂਟ ਘੱਟ ਆ, ਆਪਾਂ ਆਪਣਾ ਹੱਕ ਹੀ ਵਰਤ ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ। ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ ਬੀਬੀਐਮਬੀ ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ, ਇਕੱਤੀ ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ ਇੱਕੀ ਮਈ ਤੱਕ ਤੁਸੀਂ ਕਿਵੇਂ ਕੱਟੋਗੇ ਡੇਢ ਪੌਣੇ ਦੋ ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੋਲੇ ਹੀ ਨਹੀਂ ਉਹ। ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਕਹਿੰਦੇ ਕੋਈ ਹੁੰਦਾ ਕੁਛ ਨਹੀਂ ਹੁੰਦਾ, ਬੀਬੀਐਮਬੀ ਸਾਡੇ ਬੰਦੇ ਬੈਠੇ ਆ ਫਲਾਨਾ ਧਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਿਹਾ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਨਹੀਂ, ਪੀਣ ਵਾਸਤੇ ਤਾਂ ਕਰੋ ਜੀ ਕੁਛ ਨਾ ਕੁਛ, ਪੀਣ ਵਾਲਾ ਤਾਂ ਚਲੋ ਜੀ, ਫਿਰ ਵੀ ਚਲੋ ਭਾਈ ਕਨ੍ਹਈਆ ਜੀ ਦੇ ਵਾਰਸਾਂ, ਪੀਣ ਵਾਲੇ ਪਾਣੀ ਵਾਸਤੇ ਚਲੋ ਅਸੀਂ ਕਿਹਾ ਵੀ ਤੁਹਾਡੀ ਆਬਾਦੀ ਮੁਤਾਬਕ ਤੁਹਾਨੂੰ ਸੋਲਾਂ ਸਤਾਰਾਂ ਸੌ ਕਿਊਸਕ ਬਣਦਾ। ਉਹ ਕਹਿੰਦੇ ਡੰਗਰਾਂ ਦਾ ਵੀ ਕਰਕੇ ਜਾਂ ਕੋਈ ਲਾਸ ਲੂਸ ਪਾ ਕੇ, ਅਸੀਂ ਕਿਹਾ ਚਲੋ ਜਿੰਨਾ ਤੁਹਾਡਾ ਬਣ ਪੀਣ ਵਾਸਤੇ ਸਰਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਫਿਰ ਮਾਰਚ ਉਹਨਾਂ ਦਾ ਵਧੀਆ, ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, ਇੱਕ ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ ਪੰਤਾਲੀ ਸੌ ਕਿਊਸਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ ਅੱਠ ਆ ਕਹਿੰਦੇ ਅੱਠ ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜੀ ਇਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ, ਤੂੰ ਨੰਗਲ ਤੋਂ ਹੀ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਫਿਰ ਕਿਵੇਂ ਵਾਪਸ ਵੀ ਗਏ। ਅਸੀਂ ਕਿਹਾ ਇੱਕੀ ਮਈ ਨੂੰ ਵੈਸੇ ਹੀ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। ਬੀਬੀਐਮਬੀ ਕੋਰਟ 'ਚ ਗਈ ਹੈ, ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਹੱਕ ਬਣਦਾ ਬਈ? ਬੀਬੀਐਮਬੀ ਸੱਠ ਪਰਸੈਂਟ ਹਿੱਸਾ ਤਾਂ ਸਾਡਾ ਹੈ। ਹਰਿਆਣਾ ਜਾਂਦਾ ਚਲ ਮੈਂ ਮੰਨ ਲੈਂਦਾ ਵੀ ਇੱਕ ਪਾਰਟੀ ਹੈ, ਉਹ ਕਹਿੰਦੀ ਸਾਨੂੰ ਪਾਣੀ ਦਿਓ। ਬੀਬੀਐਮਬੀ ਕਹਿ ਰਹੀ ਹੈ, ਬੀਬੀਐਮਬੀ ਦਾ ਸਗੋਂ ਸਾਨੂੰ ਬਚਾਉਣਾ ਚਾਹੀਦਾ ਵੀ ਨਹੀਂ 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 ਇਹ ਇਹਨਾਂ ਦਾ ਬਣਦਾ। ਤੇ ਜਿਹੜਾ ਕੋਰਟ ਦੇ ਵਿੱਚ ਵਕੀਲ ਕੀਤਾ ਉਹਦਾ ਸੱਠ ਪਰਸੈਂਟ ਫੀਸ ਕਹਿੰਦੇ ਪੰਜਾਬ ਦੇਊਗਾ। ਕਿਉਂ ਦੇਈਏ ਅਸੀਂ ਫੀਸ? ਆਪਦੇ ਵਿਰੋਧੀ ਵਕੀਲ ਕਰਾਂਗੇ ਅਸੀਂ ਆਪਣੇ ਵਿਰੋਧੀ। ਮਤਲਬ ਇੱਦੇ ਘਰ ਦੇ ਰਾਜ ਬਣਾ ਰੱਖਿਆ ਸੀ ਇਹਨਾਂ ਨੇ। ਸੋ ਇੱਕੀ ਮਈ ਤੱਕ ਆਪਾਂ ਉੱਥੇ ਰਾਖੀ ਕੀਤੀ ਨੱਕੇ ਦੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ। ਹੁਣ ਉਹਨਾਂ ਦਾ ਜਿੰਨਾ ਬਣਦਾ ਉਹ ਦਿੰਨੇ ਆ। ਕਈ ਲਿਖੀ ਜਾਂਦੇ ਕੋਈ ਸੋਸ਼ਲ ਮੀਡੀਆ ਤੇ, ਦੇਖ ਲਓ ਜੀ ਉਹ ਤਾਂ ਫਿਰ ਲੈ ਗਏ ਪਾਣੀ। ਬਈ ਇੱਕੀ ਮਈ ਤੱਕ ਹੈ, ਇੱਕੀ ਮਈ ਤੱਕ ਉਹ ਵਾਧੂ ਪਾਣੀ ਮੰਗਦੇ ਸੀ, ਅਸੀਂ ਨਹੀਂ ਦਿੱਤਾ। ਹੁਣ ਉਹ ਆਪ ਮੰਨ ਗਏ ਕਿ ਹਾਂ ਇੱਕੀ ਮਈ ਤੋਂ ਬਾਅਦ ਸਾਨੂੰ ਮਿਲ ਹੀ ਜਾਂਦਾ, ਠੀਕ ਹੈ ਨਾ। ਸੋ ਨਹਿਰੀ ਪਾਣੀ ਜਿਹੜਾ ਉਸ ਮਾਮਲੇ 'ਚ, ਹਾਂ ਇੱਕ ਮੈਂ ਤੁਹਾਨੂੰ ਬੇਨਤੀ ਕਰਨੀ, ਬਿਜਲੀ ਵੀ ਦਿੰਦੇ ਆ ਤੁਹਾਨੂੰ, ਇੱਕ ਜੂਨ ਤੋਂ ਝੋਨਾ ਲਾਓਗੇ, ਚਲੋ ਜਿਹੜਾ ਤੁਹਾਡਾ ਜ਼ੋਨ ਹੋਊਗਾ, ਚਾਰ ਜ਼ੋਨ ਬਣਾਏ ਨੇ, ਦਸ ਦਿਨਾਂ ਦੇ ਵਿੱਚ ਹੀ ਲੱਗ ਜਾਊਗਾ ਸਾਰਾ, ਦਸ ਬਾਰਾਂ ਦਿਨ ਦੇ।
ਬਿਜਲੀ ਮਿਲੂਗੀ। ਪਰ ਮੈਂ ਦੇਖਿਆ ਕਈ ਵਾਰੀ ਉੱਪਰੋਂ ਮੀਂਹ ਪੈ ਰਿਹਾ ਸੀ, ਨਾਲੇ ਕੱਸੀ ਦਾ ਪਾਣੀ ਸੀ, ਨਾਲੇ ਮੋਟਰ ਚਲਾ ਰੱਖੀ ਮਾਂ ਦੇ ਪੁੱਤ ਨੇ। ਮੈਂ ਕਿਹਾ ਵੀ ਦੇਖੋ, ਉੱਪਰੋਂ ਤਾਂ ਮੈਂ ਬੰਦ ਨਹੀਂ ਕਰ ਸਕਦਾ, ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ। ਥੱਲੇ ਵਾਲਿਆਂ 'ਚੋਂ ਇੱਕ ਤਾਂ ਬੰਦ ਕਰੀਏ ਫਿਰ, ਜਾਂ ਤੂੰ ਨਹਿਰੀ ਪਾਣੀ ਲੈ ਜਾਂ ਬਿਜਲੀ ਬਿਜਲੀ ਲੈ। ਫਿਰ ਮੈਂ ਕਿਹਾ ਵੀ ਤੂੰ ਜਦੋਂ ਤੈਨੂੰ ਨਹਿਰੀ ਪਾਣੀ ਮਿਲ ਰਿਹਾ, ਮੋਟਰ ਕਿਉਂ ਚਲਾ ਰਿਹਾ ਨਾਲ? ਉਹ ਕਹਿੰਦਾ ਜੀ ਪੰਜ ਵਜੇ ਤੱਕ ਵਿਹਲੇ ਹੋਵਾਂਗੇ, ਇਹਦੇ ਨਾਲ ਤਿੰਨ ਵਜੇ ਹੋ ਜਾਵਾਂਗੇ। ਮੈਂ ਕਿਹਾ ਵੀ ਕਿੱਥੇ ਜਾਣਾ ਹੈ? ਉਦੋਂ ਬਾਅਦ ਬਹੁਤ ਸੱਤ 'ਚ ਹੀ ਬਹਿਣਾ ਜਾ ਕੇ, ਬਹਿਣਾ ਖੁੰਡਾਂ ਤੇ ਜਾ ਕੇ, ਤਿੰਨ ਵਜੇ ਬਜਾਏ ਪੰਜ ਵਜੇ ਬਹਿ ਜਾਓ ਜਾ ਕੇ। ਪਰ ਫਿਰ ਫਾਇਦਾ ਕੀ ਹੋਇਆ? ਨਾਲੇ ਕੱਸੀ ਚਲਾ ਲਈ, ਨਾਲੇ ਮੋਟਰ ਚਲਾ ਲਈ। ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ। ਫਿਰ ਇਹਦਾ ਕੀ ਹੱਲ ਹੈ? ਫਿਰ ਹੁਣ ਕਈ ਬੰਦੇ ਮੈਨੂੰ ਕਹਿੰਦੇ ਵੀ ਰਿਵਾਈਵ ਕਰ ਲਓ, ਮੈਨੂੰ ਸੁਝਾਅ ਆਏ ਵੀ ਜਿੱਥੇ ਨਹਿਰੀ ਪਾਣੀ ਆਉਂਦਾ, ਦਿਨੇ ਨਹਿਰੀ ਪਾਣੀ ਆਉਂਦਾ ਜਿੱਥੇ, ਉੱਥੇ ਬਿਜਲੀ ਰਾਤ ਨੂੰ ਦੇਣ ਲੱਗ ਜਾਂਦੇ ਆ। ਫਿਰ ਫਿਰ ਰਾਤ ਨੂੰ ਜੇ ਦੋ ਕਿਆਰੇ ਰਹਿ ਵੀ ਗਏ ਦਿਨ ਵਾਲੇ ਪਾਣੀ ਨਾਲ, ਰਾਤ ਨੂੰ ਦੋ ਕਿਆਰੇ ਰਮਾਉਂਗੇ ਨਾ, ਫਿਰ ਸਾਰੇ ਤਾਂ ਨਹੀਂ ਛੱਡੋਗੇ ਦੁਬਾਰਾ। ਇੱਧਰ ਤਾਂ ਇਕੱਠਾ ਹੀ ਚੱਲਦਾ ਵੀ ਇੱਧਰ ਮੋਟਰ ਆ, ਕੱਸੀ ਆ, ਵਿੱਚ ਹੀ ਪਈ ਜਾਂਦਾ ਸਾਰਾ। ਫਿਰ ਫਾਇਦਾ ਕੀ ਹੋਇਆ ਜੇ ਬਿਜਲੀ ਵੀ ਨਾ ਬਚਾਈ ਤੇ ਪਾਣੀ ਵੀ ਨਾ ਬਚਾਇਆ ਥੱਲੋਂ? ਫਿਰ ਇਹ ਵੀ ਮੇਰੇ ਕੋਲ ਸੁਝਾਅ ਆਏ ਕਿ ਥੋੜੇ ਜਿਹੇ ਪੁਰਾਣੇ ਟਾਈਮ ਬਣੇ ਹੋਏ ਨੇ ਵੀ ਕਿਸੇ ਪਿੰਡ 'ਚ ਇੱਕ ਕਿੱਲੇ ਵਾਸਤੇ ਬਾਰਾਂ ਮਿੰਟ ਨੇ, ਕਿਸੇ ਪਿੰਡ 'ਚ ਦਸ ਮਿੰਟ ਵੀ ਨੇ, ਪਾਣੀ ਦੇ ਫਲੋ ਤੇ ਹੈ। ਫਿਰ ਮੈਂ ਪਤਾ ਕੀਤਾ ਕਿ ਜਿੱਥੇ ਵੱਧ ਤੋਂ ਵੱਧ ਪਾਣੀ ਆਉਂਦਾ ਉੱਥੇ ਇੱਕ ਕਿੱਲਾ ਕਿੰਨੇ 'ਚ ਭਰ ਜਾਂਦਾ, ਕਿੰਨੇ ਟਾਈਮ 'ਚ? ਉਹ ਕਹਿੰਦੇ ਸੋਲਾਂ ਸਤਾਰਾਂ ਮਿੰਟਾਂ 'ਚ ਭਰ ਜਾਂਦਾ। ਮੈਂ ਕਿਹਾ ਵੀ ਮਿੰਟ ਵਧਾ ਦਿੰਦੇ ਹਾਂ, ਫਿਰ ਸੋਲਾਂ ਸਤਾਰਾਂ ਮਿੰਟ ਕਰ ਦਿੰਦੇ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ ਸੋਲਾਂ ਸਤਾਰਾਂ ਮਿੰਟ ਬਾਰਾਂ ਦੀ ਬਜਾਏ ਪੰਦਰਾਂ ਸਤਾਰਾਂ ਮਿੰਟ ਕਰ ਦਿੰਦੇ ਹਾਂ, ਅਠਾਰਾਂ ਮਿੰਟ ਕਰ ਦਿੰਦੇ ਹਾਂ, ਤਾਂ ਕਿ ਉਸ ਪਾਣੀ ਨਾਲ ਉਹਦਾ ਜ਼ਮੀਨ ਜਿਹੜੀ ਹੈ ਉਹ ਲੱਗ ਜੇ ਪਾਣੀ ਉਹਨੂੰ। ਫਿਰ ਕਹਿੰਦੇ ਜੀ ਆਪਣਾ ਹਫਤੇ ਵਾਲੀ ਵਾਰੀ ਟੁੱਟ ਜੂਗੀ, ਫਿਰ ਘੰਟੇ ਵੱਧ ਜਾਣਗੇ ਜੀ, ਐਂ ਦਸ ਪੰਜ ਪੰਜ ਮਿੰਟ ਦਸ ਦਸ ਮਿੰਟ ਕਰਕੇ। ਫਿਰ ਹਫਤੇ 'ਚ ਕਿਵੇਂ? ਮੈਂ ਹਫਤੇ 'ਚ ਕਿਹਨੇ ਲਿਖਿਆ ਵੀ ਹਫਤੇ ਬਾਅਦ ਵਾਰੀ ਆਊ? ਆਪਾਂ ਦਸ ਦਿਨ ਕਰ ਦਿੰਦੇ ਹਾਂ ਉਹਨੂੰ, ਮਹੀਨੇ 'ਚ ਤਿੰਨ ਵਾਰੀ ਆਊਗਾ, ਪਰ ਇੱਕ ਵਾਰੀ ਪੂਰਾ ਤਾਂ ਲੱਗੇ ਨਾ ਪਾਣੀ। ਨਾਲ ਬਿਜਲੀ ਵੀ ਤਾਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਬਿਜਲੀ ਵੀ ਨਾਲ ਦੇਵਾਂਗੇ। ਸੋ ਇੱਕ ਇਹਦਾ ਇਹ ਗੱਲ ਆ ਵੀ ਇਹਦਾ ਮੈਨੂੰ ਸੁਝਾਅ ਚਾਹੀਦੇ ਨੇ ਵੀ ਇਹਦਾ ਕੀ ਕਰੀਏ ਕਿ ਪਾਣੀ ਵੀ ਨਹਿਰ ਦਾ ਨਾਲ ਬਿਜਲੀ ਵੀ ਉਨੀ ਹੋਈ ਤੇ ਥੱਲੋਂ ਵੀ ਉਨਾ ਹੀ ਕੱਢਣਾ ਹੈ, ਫਿਰ ਉਹਦਾ ਕੀ ਫਾਇਦਾ ਹੋਇਆ? ਜਦ ਕਿ ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ। ਗਰਮ ਪਾਣੀ ਆਉਂਦਾ ਹੁਣ ਤਾਂ ਪਤਾ ਨਹੀਂ ਕਿਹੜੀ ਪੱਤਣ ਆਪਾਂ ਤੋੜ ਤੱਕ ਪਹੁੰਚ ਗਏ ਕਿ ਗਰਮ ਆਉਂਦਾ ਪਾਣੀ ਥੱਲੋਂ। ਸੋ ਇੱਕ ਪਾਣੀ ਦਾ ਮੁੱਦਾ ਜਿਹੜਾ ਉਹ ਵੀ ਕਾਫੀ ਆਪਣੇ ਖੇਤੀ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਲਈ ਬਹੁਤ ਬਹੁਤ ਵੱਡਾ ਮੁੱਦਾ ਹੈ। ਪਹਿਲਾਂ ਵਾਲਿਆਂ ਨੂੰ ਭੁੱਲ ਜਾਓ ਜਿਨ੍ਹਾਂ ਨੇ ਪਾਣੀ, ਹੁਣ ਜਿਨ੍ਹਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਹੋਣ ਤੇ ਰਸਤੇ 'ਚ ਬੱਕਰੀ ਵੀ ਨਾ ਪਾਣੀ ਪੀ ਸਕਦੀ ਹੋਵੇ ਉਸ ਨਹਿਰ 'ਚੋਂ, ਤੇ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਨਹਿਰਾਂ ਵਾਲੇ ਨੇ ਤਾਂ ਵੱਡੇ, ਤੇ ਜਿਨ੍ਹਾਂ ਦੀਆਂ ਟੂਟੀਆਂ ਮਹਿਲਾਂ 'ਚ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ। ਇਹ ਤਾਂ ਨੱਕੇ ਵਾਲੇ ਨੂੰ ਪਤਾ ਹੈ, ਜਿਹੜੇ ਇੱਕ ਇੱਕ ਮਿੰਟ ਪਿੱਛੇ ਬੰਦਾ ਵੱਢ ਦਿੰਦੇ ਆ। ਮੈਨੂੰ ਪਤਾ ਹੈ, ਜਦੋਂ ਪਾਣੀ ਲਾਉਣ ਜਾਂਦੇ ਮੈਨੂੰ ਭੇਜ ਦਿੰਦੇ ਘਰ ਦੇ, ਪੰਦਰਾਂ ਕੁ ਸਾਲ ਦਾ ਹੁੰਦਾ ਸੀ ਮੈਂ, ਮਤਲਬ ਇੱਕ ਮਿੰਟ ਇੱਕ ਕਿੱਲੇ ਦੇ ਸਾਨੂੰ ਵੀ ਤੇਰਾਂ ਚੌਦਾਂ ਮਿੰਟ ਹੀ ਮਿਲਦੇ ਹੁੰਦੇ ਸੀ। ਚਾਰ ਕਿੱਲੇ, ਚਾਰ ਪੰਜ ਕਿੱਲੇ ਸੀ ਉਸ ਨੱਕੇ ਤੇ। ਸਵਾ ਕੁ ਬਾਰਾਂ ਵਜੇ ਵੱਢਣੀ ਹੁੰਦੀ ਸੀ ਨੱਕਾ ਉਹਨੇ ਜਿਹੜਾ ਅਗਲਾ ਅਗਲੀ ਵਾਰੀ ਵਾਲਾ, ਬਾਰਾਂ ਵਜੇ ਆ ਜਾਂਦਾ ਸੀ ਉਹ, ਕਈ ਵਾਰ ਤਾਂ ਪੌਣੇ ਬਾਰਾਂ ਹੀ ਆ ਜਾਂਦਾ ਸੀ। ਕਹੀ ਜਿਹਦਾ ਨੱਕਾ ਵੱਢਣਾ, ਨਾਲ ਗੰਡਾਸਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਇੱਕ ਦਿਨ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ ਸਕਿਆਂ ਚੋਂ ਸਾਡੇ, ਚਲ ਕਹੀ ਨਾਲ ਤਾਂ ਨੱਕਾ ਵੱਢੇਗਾ ਯਾਰ, ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਬਾਈ ਇੱਥੇ। ਮੈਂ ਕਿਹਾ ਭਰਾਵਾ ਤੂੰ ਬਾਰਾਂ ਵੱਜ ਕੇ ਦਸ ਮਿੰਟ ਤੇ ਵੱਢ ਲਈਂ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਆਹ ਤਾਂ ਹਾਲਾਤ ਆ ਵੀ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਹਾਂ ਅਸੀਂ, ਇੱਧਰ ਤਾਂ ਗੰਡਾਸੇ ਨਾਲ ਚੱਲ ਜਾਂਦਾ, ਉੱਧਰ ਬੰਦੂਕਾਂ ਲੈ ਕੇ ਜਾਂਦੇ ਆ ਪਾਣੀ ਵੱਢਣ ਵਾਸਤੇ। ਸੋ ਪਾਣੀ ਦਾ ਮੁੱਲ ਇਹ ਹੈ।